ਆਹ ਸਾਡੇ ਪਿੰਡ ਭਖੜਿਆਲ ਦੀ ਇੱਕ ਘਟਨਾ ਹੈ ਜੀ। ਲਗਭਗ 20 ਕਿੱਲਿਆਂ ਦੀ ਪਨੀਰੀ ਇੱਕ ਵਿਚਾਰੇ ਕਿਸਾਨ ਨੇ, ਠੀਕ ਹੈ, ਲਾਈ ਹੋਈ ਸੀ। ਲਗਭਗ 10 ਏਕੜ ਜਿਹੜਾ ਝੋਨਾ ਲਾਉਣਾ ਸੀ ਉਹਨੇ, 9 ਏਕੜ ਠੇਕੇ ਤੇ ਲਿਆ ਹੋਇਆ ਸੀ, ਇੱਕ ਉਹਦਾ ਆਪਦਾ ਸੀ ਕਿੱਲਾ, ਠੀਕ ਹੈ, ਵਿੱਚੋਂ। ਤੇ ਉਹਨੇ ਐਕਸਟਰਾ ਬੀਜੀ ਹੋਈ ਸੀ ਵੀ ਯਾਰ ਕਿਸੇ ਨੂੰ ਹੋਰ ਲੋੜ ਪੈ ਗਈ ਤਾਂ ਆਪਾਂ ਦੇ ਦਾਂਗੇ। ਪਰ ਯਾਰ ਐਡੇ ਮਾੜੇ ਲੋਕ ਨੇ, ਐਡੇ ਗੰਦੇ ਲੋਕ ਨੇ, ਬਾਈ ਦੇ ਕੋਠੇ ਦੇ ਵਿੱਚ ਜਿਹੜੀ ਸਪਰੇਅ ਪਈ ਸੀ ਕੱਖਾਂ ਵਾਲੀ ਤੇ ਢੋਲੀ ਪਈ ਸੀ, ਉਸੇ ਨਾਲ ਰਾਤ ਨੂੰ ਕੋਈ ਇਹਨਾਂ ਨੇ ਅਗਲੇ ਦਿਨ ਝੋਨਾ ਲਾਉਣਾ ਸ਼ੁਰੂ ਕਰਨਾ ਸੀ ਤੇ ਸਵੇਰੇ ਉਸ ਦਿਨ ਝੋਨਾ ਲਾਉਣਾ ਸ਼ੁਰੂ ਕਰਨਾ ਸੀ ਤੇ ਪਿਛਲੀ ਰਾਤ ਨੂੰ ਹੀ ਕਿਸੇ ਨੇ ਆ ਕੇ ਆਹ ਕੰਮ ਕਰਤਾ। ਇਹ ਤੇ ਆਹ ਕੱਖਾਂ ਵਾਲੀ ਦਵਾਈ ਛਿੜਕਤੀ। ਤੁਸੀਂ ਆਹ ਦੇਖ ਲਓ ਵੀ ਪਨੀਰੀ ਸਾਰੀ ਖਤਮ ਹੋ ਗਈ। ਆਹ ਦੇਖ ਲਓ ਤੁਸੀਂ, ਸਾਰੀ ਪਨੀਰੀ ਖਤਮ ਹੋ ਗਈ ਬਿਲਕੁਲ। ਬੁਢਲਾਡਾ ਤਹਿਸੀਲ ਦੇ ਵਿੱਚ ਸਾਡਾ ਪਿੰਡ ਪੈਂਦਾ ਜੀ ਭਖੜਿਆਲਾ, ਬਾਈ ਨੇ ਲਾਈ ਹੋਈ ਸੀ, ਠੀਕ ਹੈ, ਇਹ ਪਨੀਰੀ। ਤੇ ਬਾਈ, ਪਨੀਰੀ ਦੀ ਤੁਹਾਨੂੰ ਲੋੜ ਹੈ?
ਲੋੜ ਹੈ ਬਾਈ ਜੀ।
ਤੇ ਪਨੀਰੀ ਜੇ ਕਿਸੇ ਕੋਲੇ ਹੋਵੇ ਬਾਈ ਐਕਸਟਰਾ, ਕਿਹੜੀ ਕਿਹੜੀ ਪਨੀਰੀ ਚਾਹੀਦੀ ਹੈ ਤੁਹਾਨੂੰ? ਕਿਹੜੀ ਕਿਹੜੀ ਲਾਈ ਹੋਈ ਸੀ ਇਹ?
ਬਾਈ, ਬਾਸਮਤੀ ਹੋਵੇ, ਕੋਈ ਵੀ ਹੋਵੇ ਬਾਸਮਤੀ।
ਠੀਕ ਹੈ, ਇਹਨਾਂ ਦਾ ਨੰਬਰ ਪਾਵਾਂਗੇ ਬਾਈ ਹੋਰਾਂ ਦਾ ਅਸੀਂ ਜੀ, ਮਾਨਸਾ ਜ਼ਿਲ੍ਹੇ ਵਾਲੇ ਤੇ ਬੁਢਲਾਡਾ ਤਹਿਸੀਲ ਵਾਲੇ। ਜੇ ਕਿਸੇ ਕੋਲੇ ਪਨੀਰੀ ਹੈਗੀ ਐਕਸਟਰਾ ਤਾਂ ਬਾਈ ਨਾਲ ਸੰਪਰਕ ਕਰ ਲਿਓ। ਯਾਰ ਬਹੁਤ ਮਾੜਾ ਕੰਮ ਹੈ ਇਹ ਜੀ, ਲੋਕਾਂ ਨੂੰ ਦੇਖ ਲਓ ਤੁਸੀਂ ਵੀ ਕੀ ਕਹਿਣਾ ਚਾਹੋਗੇ। ਆਹ ਦੇਖ ਲਓ, 20 ਕਿੱਲਿਆਂ ਦੀ ਪਨੀਰੀ ਤੇ ਯਾਰ ਕੱਖਾਂ ਵਾਲੀ ਛਿੜਕ ਕੇ ਕਿੱਧਰ ਜਾਊਗਾ ਬੰਦਾ ਕਿਸੇ ਨਾਲ ਐ ਮਾੜੀ ਕਰਕੇ।